ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਪਹੁੰਚੇ ਫਤਿਹਨੰਗਲ, ਜਿੱਥੇ ਉਹਨਾਂ ਲੋਕਾਂ ਦੀ ਸਮੱਸਿਆਵਾਂ ਸੁਣੀਆਂ ਅਤੇ ਜਲਦੀ ਹੀ ਹੱਲ ਕਰਨ ਦਾ ਭਰੋਸਾ ਵੀ ਦਿੱਤਾ। ਫਤਿਹਨੰਗਲ ਦੇ ਲੋਕਾਂ ਨੇ ਦੱਸਿਆ ਕਿ ਤਕਰੀਬਨ 20 ਦਿਨ ਦੇ ਤੋਂ ਸਾਡੇ ਪਿੰਡ ਦੇ ਵਿੱਚ ਪਾਣੀ ਇਕੱਠਾ ਹੋਇਆ ਹੈ ਅਤੇ ਜਿਸ ਦਾ ਕੋਈ ਹੱਲ ਨਹੀਂ ਹੋ ਰਿਹਾ। ਜਦ ਹੱਲ ਹੋਣ ਲੱਗਾ ਸੀ ਤਾਂ ਸੁੱਖੀ ਰੰਧਾਵਾ, ਜੋ ਕਾਂਗਰਸ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਹਨ, ਉਹਨਾਂ ਨੇ ਸ਼ਿਕਾਇਤ ਕਰ ਦਿੱਤੀ ਅਤੇ ਕੰਮ ਰੁਕਵਾ ਦਿੱਤਾ, ਜਿਸ ਦੇ ਨਾਲ ਪਿੰਡ ਵਾਸੀਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਰੀ ਝੰਡੀ ਦਵਾ ਦਿਓ ਵੀ ਪੈਪ ਪਾਣੀ ਆਹ ਕੰਮ। ਠੀਕ ਹੈ ਜੀ, ਇੱਕ ਮਹੀਨਾ ਹੋ ਗਿਆ।
ਆਜੋ, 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 ਆਜੋ। ਕੋਈ ਨੀ, ਕੋਈ ਨੀ। ਆਜੋ, ਆਜੋ, ਲੰਘ ਜਾ, ਲੰਘ ਜਾ, ਬੜਾ ਵਧੀਆ, ਆਜੋ।
ਪਤਾ ਲੱਗੇ ਕਿ ਕਿੱਦਾਂ ਲੰਘਣਾ ਵਾ। ਚੱਲ, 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 ਚੱਲ।
ਧਿਆਨ ਨਾਲ, ਧਿਆਨ ਨਾਲ ਦੇਖ।
ਆਇਆ ਲੋਲੀ, ਆਇਆ ਹੈ ਮਨੇ।
ਉਹ ਉੱਚੀ ਜਗ੍ਹਾ ਤੇ ਲੈ ਕੇ ਸ਼ਾਟ ਲੈ, ਉੱਚੀ ਜਗ੍ਹਾ ਤੇ ਚੜ੍ਹ ਕੇ ਸ਼ਾਟ ਲੈ।
ਵੀਡੀਓ ਦਾ ਨੰਬਰ।
ਮੈਂ ਕਿਹਾ ਉੱਚੀ ਜਗ੍ਹਾ ਤੇ ਖੜ ਕੇ
ਗੱਲ ਹੀ ਕਰਵਾ ਦਿਓ। ਭੇਜ ਦੇ ਯਾਰ, ਮੈਂ ਭਰ ਗਈ।
ਹਾਂਜੀ ਭਾਜੀ।
ਭਾਜੀ, ਨੰਬਰ ਮਿਲਾਵਾ ਵੀਡੀਓ ਦਾ।
ਜਿਹੜਾ ਪਾਣੀ ਖੜੋਤਾ ਉਹਦਾ ਤਾਂ ਹੱਲ ਕਰ ਦਿਓ, ਫੇਰ ਥੋੜ੍ਹਾ ਲੋਕੀ ਡੋਬਦੇ ਨੇ ਹੁਣ। ਨਹੀਂ ਸੀਵਰੇਜ ਪਏਗਾ ਨਾ ਪਏ, ਸੀਵਰੇਜ ਬਾਅਦ ਚ ਪੈ ਜਾਏਗਾ, ਪਾਣੀ ਜਿਹੜਾ ਜਿਹੜਾ ਖੜੋਤਾ ਉਹ ਤਾਂ ਕਢਾਓ।
ਸਾਡੇ ਪਿੰਡ ਦਾ ਵਿਕਾਸ ਕਰੋ, ਵੋਟਾਂ ਤੁਹਾਨੂੰ ਨਾਲ ਦੀ ਨਾਲ ਮਿਲਣਗੀਆਂ।
ਇਸ ਲਈ ਤਾਂ ਕਿਸੇ ਕੋਲੋਂ ਕੁਝ ਵੀ ਨਹੀਂ, ਨਾ ਮੇਰੇ ਕੋਲ, ਨਾ ਕਾਂਗਰਸ ਕੋਲ, ਕੁਝ ਵੀ ਨਹੀਂ।
ਨਹੀਂ, ਇਸ ਤਰ੍ਹਾਂ ਹੈ ਨਹੀਂ ਹੈ।
ਪਰ ਸਰ, ਬੀਡੀਓ ਸਾਹਿਬ ਨੇ ਕੰਮ ਚਾਲੂ ਕਰਵਾਇਆ, ਕੋਈ ਅਥਾਰਟੀ ਸੀਗੀ ਤੇ ਉਹਨਾਂ ਨੇ ਜੇਸੀਬੀ ਭੇਜੀ, ਕੋਈ ਅਥਾਰਟੀ ਸੀਗੀ ਤੇ ਉਹਨਾਂ ਨੇ ਟੈਂਕਰ ਭੇਜੇ। ਉਹਨਾਂ ਕੋਲ ਕੁਛ ਤੇ 1% ਲਗਾ ਲਓ, 99 ਨਾ ਲਗਾਓ, 1% ਵੀ ਉਹਨਾਂ ਕੋਲ ਕੋਈ ਅਥਾਰਟੀ ਹੋਣੀ, ਉਹਨਾਂ ਨੇ ਜੇਸੀਬੀ ਭੇਜਤੀ। ਅਗਲੇ ਦਿਨ ਉਹਨਾਂ ਨੇ ਪਟਾਈ ਵੀ ਕਰਾਤੀ ਕੋਈ 15 ਕੁ ਫੁੱਟ ਤੱਕ।
ਜੇਸੀਬੀ ਲਾਓ ਤੇ ਮੈਂ ਪੈਸੇ ਦਿੰਦਾ, ਮੋਟਰ ਲਾਓ ਤੇ।
ਹੁਣ ਵੀ ਦੇਖ ਸਕਦੇ ਜਿਹਨਾਂ ਨੇ ਬੰਦ।
ਸਾਰੇ ਅੱਗੇ ਭਾਜੀ, ਇਹ ਰੋਡ ਸਾਰਾ ਹੀ ਬੰਦ ਹੋਇਆ ਇਸ ਟਾਈਮ। ਪਿੰਡ ਦਾ ਸਾਰਾ ਹੀ ਰੋਡ ਬੰਦ ਹੋਇਆ।
ਹਾਂ, ਉਹ ਵੀ ਬੰਦ ਹੋਇਆ, ਬੰਦ ਹੋਇਆ ਦਾ।
ਇਹ 2-400 ਨਹੀਂ, 500 ਘਰ ਬੰਦ ਹੋਇਆ ਇਸ ਟਾਈਮ।
500 ਘਰ ਬੰਦ ਹੋਇਆ ਦਾ।
ਪਰ ਇਹ ਮੰਦਿਰ ਤੱਕ ਪਿੱਛੇ ਤੱਕ ਜਾਂਦਾ ਰਸਤਾ ਬੜਾ ਲੰਮਾ।
ਸਾਰਾ ਇੱਧਰ ਨੂੰ ਬੰਦ, ਉੱਧਰ ਨੂੰ ਬੰਦ, ਸਾਰੇ।
ਲੇਲਾ ਨੂੰ ਗੱਦੀ ਨੂੰ ਜਾਂਦਾ ਵਾ।
ਮੇਨ ਰਸਤਾ ਹੀ ਇਹੋ ਆ, ਮੇਨ ਰਸਤਾ ਹੀ ਇਹੋ ਆ।
400-500 ਘਰ ਵਾ, ਸਾਰਾ ਹੀ ਬੰਦ ਵਾ।
ਚਾਰ ਪੰਜ ਨਹੀਂ, ਚਾਰ ਪੰਜ ਪਿੰਡ।
ਇਹਨੂੰ ਚਾਰ ਪੰਜ ਪਿੰਡ ਲੱਗਦੇ ਇਸ ਰਸਤੇ ਨੂੰ।
ਇੱਕ ਪਿੰਡ ਨਹੀਂਗਾ, ਚਾਰ ਪੰਜ ਪਿੰਡ ਲੱਗਦੇ ਆ।
ਜੋ ਕਹਿੰਦਾ ਉਹ ਕਿੱਦਾਂ ਕਰਦੇ ਵਿਚਾਰੇ, ਲਾਈਨ ਕਰਦੇ।
ਗੱਲ ਦੇਖੋ।
ਇੱਕ ਮਿੰਟ ਗੱਲ ਸੁਣ ਲਓ, ਬੱਬੂ ਭਾਜੀ ਦੀ ਬੇਨਤੀ ਹੈ।
ਸੁਣਿਓ।
ਸੁਣ ਲਓ।
ਸੁਣਿਓ।
ਇੱਕ ਮਿੰਟ ਗੱਲ ਸੁਣ ਲਓ।
ਮੇਰੀ ਬੇਨਤੀ ਸੁਣ ਲਓ, ਮੈਂ 4 ਤਰੀਕ ਨੂੰ ਰਿਜ਼ਲਟ ਆ ਜਾਣਾ।
ਆਈ।
ਕਲਸੀ ਰਾਣਾ ਹੀ ਚੌਥੇ ਨੰਬਰ।
ਹਾਂਜੀ, ਹਾਂ, ਬਿਲਕੁਲ ਠੀਕ ਆ।
ਸੱਚਾਈ ਗੱਲ ਇਹ ਆ।
ਬਿਲਕੁਲ ਠੀਕ ਆ ਜੀ।
ਲੜਾਈ ਜਿਹੜੀ ਹੈ ਕਾਂਗਰਸ ਤੇ ਬੀਜੇਪੀ ਦੀ ਹੈ।
ਬਸ ਦੋ ਹੀ ਆ, ਦੋ ਹੀ ਆ, ਦੋ ਹੀ ਆ।
ਕਲਸੀ ਆ ਜਾ ਕੇ ਬਟਾਲਾ ਜਿੱਤਦਾ।
ਨਹੀਂ ਜਿੱਤਣਾ ਬਟਾਲਾ ਵੀ ਔਖਾ ਹੀ ਆ, ਨਹੀਂ ਜਿੱਤਣਾ ਬਟਾਲਾ ਵੀ ਨਹੀਂ ਜਿੱਤਣਾ ਨੇ।
ਇੱਕ ਸਿੰਪਲ ਪਾਣੀ ਚਾਹੀਦਾ ਬਸ।
ਤੇ ਬਿਲਕੁਲ ਤੁਹਾਡੀ ਗੱਲ ਸਹੀ ਆ। ਮੈਂ ਜੋਤੀ ਭਾਜੀ ਭੇਜਾਂਗਾ ਮੁੰਡੇ, ਤੁਸੀਂ ਉਹਨਾਂ ਨੂੰ ਮੋਟਰ ਮਾਟਰ ਲੈ ਦਿਓ ਤਾਂ ਪਾਣੀ ਆ, ਉਹ ਪਾਣੀ ਕੱਢਣ ਤੇ ਉਦੋਂ ਵੋਟਾਂ ਚੰਗੀ ਤਰ੍ਹਾਂ ਤਰੀਕੇ ਨਾਲ ਪਾਉਣ, ਪਾ ਕੇ ਜਦੋਂ ਜਿੱਤਦੇ ਆਪਾਂ ਤੇ ਫਿਰ
ਜੋ ਵੀ ਉਹ ਕਹਿੰਦੇ ਆ। ਪਹਿਲ ਦੇ ਆਧਾਰ 'ਤੇ ਬੱਬੂ ਭਾਜੀ ਉੱਥੇ ਆ।
ਭਾਜੀ ਫਿਰ ਇਹ ਕੰਮ।
ਮੇਰੇ ਬੈਠੇ ਜੋਤੀ ਬੈਠੇ, ਸਾਰੇ ਇਹਨੇ ਬੈਠੇ ਲੋਕਲ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਮਨਾ ਦੋ ਪਰਸੋਂ ਤੁਹਾਨੂੰ ਮਿਲ 2 ਮਿੰਟ ਮੀਟਿੰਗ 'ਚ ਮੈਂ ਕਰਦਾ ਗੱਲ ਸਾਰਾ ਜਿੰਨਾ ਦਾ ਕੰਮ ਹੈ ਉਹ ਬਾਹਰ ਖੜੇ ਆ ਉਹਨਾਂ।
ਠੀਕ ਹੈ ਜੀ।
ਮੈਂ ਗੱਲ ਕਰ ਲਈ ਆ। ਹਾਂਜੀ, ਠੀਕ ਹੈ। ਪਾਈਪਾਂ ਬਣਾਉਂਦੇ ਸਾਈਡ ਤੇ, ਬੋਰਡ ਲਾਓ, 4 ਵਜੇ ਤੱਕ ਲੱਗੇ।
ਸਰ, ਜੇ ਵੀ ਸਾਡਾ ਹੱਲ ਹੈ ਤੇ ਆਪਾਂ ਤੁਹਾਡੇ ਨਾਲ।
ਉਹ ਤਾਂ ਇਹਨਾਂ ਨੇ ਵੀਡੀਓ ਸਾਹਿਬ ਨੂੰ ਵੀ ਕਹਿਤਾ ਵਾ।
ਆਗੇ ਆਗੇ ਬਾਹਰ ਆ ਗਏ।
ਕਹਿੰਦੇ ਫਿਰ ਮੋਟਰ ਸਾਰਾ ਬੜੀ ਰੱਖ ਦਿੰਦੇ ਆ। ਤੇ ਫਿਰ 6 ਨੂੰ ਪੱਕੇ ਪੈ ਪਏ।
ਸਰ, ਸਵੇਰ ਇਹੀ ਗੱਲ ਕਿ ਪਾਣੀ ਕਢਵਾ ਦਿੰਦੇ, ਪਾਣੀ ਦਾ ਅਜੇ ਤੱਕ ਦੇਖ ਲਓ ਕੁਝ ਵੀ ਨਹੀਂ ਆ। ਪਾਣੀ ਤੁਸੀਂ ਦੇਖੀ ਆ ਗਲੀਆਂ ਵਿੱਚ ਤਿੰਨ ਪਾਣੀ।
ਆਪੇ ਦਾ ਕੰਮ ਹੀ ਸਰ।
ਠੀਕ ਹੈ।
ਹੋਰ ਕਢਾ ਲੋਗੇ?
ਉਹਦੀ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਉਹ ਚੀਜ਼ਾਂ ਦੇਣਗੇ ਫੇਰ ਹੀ ਨਾ।
ਦੇ ਦੇਣਗੇ, ਦੇ ਦੇਣਗੇ।
ਉਹ ਆਂਦੇ ਵੀ ਜੇ ਫਰਜ਼ ਕੀਤਾ 4 ਤਰੀਕ ਤੱਕ ਨਾ ਇਹ ਕੰਮ ਹੈ, ਪਾਣੀ ਤੋਂ ਨਜ਼ਰ ਕਢਵਾ ਦਈਏ ਤੇ ਪਾਣੀ ਨੂੰ ਨਜ਼ਰ
ਸਮਾਨ ਸਾਰਾ ਮਿਲ ਜਾਏਗਾ, ਮਿਲ ਜਾਏਗਾ।
ਕਹਿੰਦੇ ਵੀ ਹਲੇ ਜਿੰਨਾ ਚਿਰ
ਜੀ, ਇਹ ਗੱਲ ਆ।
ਵੇਟ ਕਹਿੰਦੇ ਕਰਨੀ।
ਮੇਰੀ ਗੱਲ ਸੁਣੋ।
ਮੈਂ ਕਿਹਾ ਸਾਰਾ ਸਮਾਨ ਮਿਲ ਜਾਏਗਾ, ਅੱਜ ਸਮਾਨ ਮਿਲ ਜਾਏਗਾ, ਮਿਲ ਜਾਏਗਾ।
ਉਹਨਾਂ ਨੇ ਕਿਹਾ ਚੋਣ ਜਾਬਤਾ ਲੱਗਾ ਵਾ।